ਤੱਕੜੀ ਨੂੰ ਪਸੰਦ ਨਹੀਂ ਕਰਦਾ ਇਸ
ਦੇਖੋ, ਸਰ ਸੁਖਬੀਰ ਸਿੰਘ ਬਾਦਲ ਨੂੰ ਮੈਂ ਤਾਂ ਅਪੀਲ ਕਰਾਂਗਾ ਕਿ ਤੱਕੜੀ ਦੀ ਬੇਇੱਜ਼ਤੀ ਨਾ ਕਰਾਉਣ, ਤੱਕੜੀ ਦੀ ਬੇਅਦਬੀ ਨਾ ਕਰਨ, ਤੱਕੜੀ ਦੇ ਨਾਲ ਖੜ੍ਹਨ। ਤੱਕੜੀ ਪੰਥ ਦੀ ਮਹਾਨ ਜਥੇਬੰਦੀ ਸ਼੍ਰੋਮਣੀ akali dal ਦਾ ਚੋਣ ਨਿਸ਼ਾਨ ਆ। ਤੱਕੜੀ ਦੀ ਇਸ ਤਰ੍ਹਾਂ ਬੇਇੱਜ਼ਤੀ ਜਿਹੜੀ ਆ ਉਹ ਪੰਥ ਦਰਦੀਆਂ ਦੇ ਪੰਥਕ ਸਫਾਂ ਦੇ ਵਿੱਚ ਇੱਕ ਨਿਰਾਸ਼ਾ ਪੈਦਾ ਕਰਦੀ ਆ। ਦੇਖੋ, ਸਰ ਸੁਖਬੀਰ ਸਿੰਘ ਬਾਦਲ ਨੂੰ ਮੈਂ ਤਾਂ ਅਪੀਲ ਕਰਾਂਗਾ ਕਿ ਤੱਕੜੀ ਦੀ ਬੇਇੱਜ਼ਤੀ ਨਾ ਕਰਾਉਣ, ਤੱਕੜੀ ਦੀ ਬੇਅਦਬੀ ਨਾ ਕਰਨ, ਤੱਕੜੀ ਦੇ ਨਾਲ ਖੜ੍ਹਨ। ਤੱਕੜੀ ਪੰਥ ਦੀ ਮਹਾਨ ਜਥੇਬੰਦੀ ਸ਼੍ਰੋਮਣੀ akali dal ਦਾ ਚੋਣ ਨਿਸ਼ਾਨ ਆ। ਤੱਕੜੀ ਦੀ ਇਸ ਤਰ੍ਹਾਂ ਬੇਇੱਜ਼ਤੀ ਜਿਹੜੀ ਆ ਉਹ ਪੰਥ ਦਰਦੀਆਂ ਦੇ ਪੰਥਕ ਸਫਾਂ ਦੇ ਵਿੱਚ ਇੱਕ ਨਿਰਾਸ਼ਾ ਪੈਦਾ ਕਰਦੀ ਆ। ਮਤਲਬ ਇਸ ਤਰ੍ਹਾਂ ਦਾ ਵਰਤਾਓ ਨਹੀਂ ਹੋਣਾ ਚਾਹੀਦਾ ਜੋ ਜਲੰਧਰ ਪੱਛਮੀ ਸੀਟ 'ਤੇ ਉਹਨਾਂ ਵੱਲੋਂ ਜਾਂ ਉਹਨਾਂ ਦੇ ਕੁਝ ਸਾਥੀਆਂ ਵੱਲੋਂ ਕੀਤਾ ਜਾ ਰਿਹਾ।
ਸਰ, ਜਿਹੜੇ ਇਹ ਇਲੈਕਸ਼ਨਸ ਹੋ ਰਹੇ, ਇਹਦੇ ਵਿੱਚ ਸ਼੍ਰੋਮਣੀ akali dal ਦੋ ਆਪਣਾ ਧਿਰਾਂ 'ਚ ਆਪਣਾ ਵੰਡਿਆ ਹੋਇਆ ਹੈ। ਇਹਦੇ ਬਾਰੇ ਕੀ ਕਹਿਣਾ ਚਾਹੋਗੇ ਕਿ ਤਕੜੀ ਇੰਨਾ ਮਜ਼ਬੂਤ ਹੋਏਗੀ ਜਾਂ
ਦੇਖੋ, ਸਪਸ਼ਟ ਰੂਪ ਵਿੱਚ ਮੈਂ ਪਹਿਲਾਂ ਵੀ ਜੋ ਇਹਨਾਂ ਨੇ ਵੀ ਸਵਾਲ ਕੀਤਾ ਸੀ, ਸਪਸ਼ਟ ਰੂਪ ਵਿੱਚ ਮੈਂ ਕਹਿਣਾ ਚਾਹੁੰਦਾ, ਜਿਹੜੇ ਤੱਕੜੀ ਨੂੰ ਪਿਆਰ ਕਰਦੇ ਨੇ, ਜਿਹੜੇ ਪੰਥ ਦਰਦੀ ਨੇ, ਪੰਥ ਹਿਤੈਸ਼ੀ ਨੇ, ਉਹ ਲਾਜ਼ਮੀ ਤੌਰ ਤੇ ਤੱਕੜੀ ਦੇ ਨਾਲ ਖੜਨਗੇ, ਤੱਕੜੀ ਨੂੰ ਜਿਤਾਉਣ ਵਿੱਚ ਹਿੱਸਾ ਪਾਉਣਗੇ। ਔਰ ਮੈਂ ਅਪੀਲ ਵੀ ਕੀਤੀ ਹੈ ਵੀ ਸਾਰੇ ਆਓ, ਮਦਦ ਕਰੀਏ।
ਪਰ ਕਾਰਨ ਕੀ ਰਹੇ ਸੀਗੇ ਕਿ ਤੁਹਾਡੇ ਵੱਲੋਂ ਉਮੀਦਵਾਰ ਆਮ ਆਦਮੀ ਪਾਰਟੀ ਜਾਂਦੇ, ਫਿਰ ਉਹ ਵਾਪਸੀ ਵੀ ਉਹਨਾਂ ਦੀ ਕਰਵਾਈ ਜਾਂਦੀ ਹੈ?
ਦੇਖੋ, ਇਹ ਤੁਸੀਂ ਜਲੰਧਰ ਵਾਲੇ ਜ਼ਿਆਦਾ ਜਾਣਦੇ ਹੋ, ਜੱਗ ਜ਼ਾਹਰ ਆ ਸਾਰੀ ਗੱਲ।
ਤੁਸੀਂ ਦੱਸ ਸਕਦੇ ਹੋ।
ਮੈਂ ਤੁਹਾਨੂੰ ਦੱਸਦਾ ਵੀ ਜੋ ਕੁਝ ਵਾਪਰਿਆ ਉਹ ਮੰਦਭਾਗਾ ਸੀ, ਜੋ ਕੁਝ ਹੋਇਆ ਬੜਾ ਮੰਦਭਾਗਾ ਸੀ।
ਸੋਸ਼ਲ ਮੀਡੀਆ ਤੇ ਉਹ ਫੋਟੋਆਂ ਵੀ ਵਾਇਰਲ ਹੋਈਆਂ ਸੀ।
ਔਰ ਉਹਦੇ ਲਈ ਸੂਬਾ ਸਰਕਾਰ ਜਿਹੜੀ ਜ਼ਿੰਮੇਵਾਰ ਆ, ਸੂਬਾ ਸਰਕਾਰ ਦੇ ਜਿਹੜੇ ਇਹ ਹੱਥ ਕੰਡੇ ਨੇ, ਘਿਨਾਉਣੀਆਂ ਕਾਰਵਾਈਆਂ ਨੇ, ਨੀਵੀਂ ਪੱਧਰ ਦੀਆਂ ਕਾਰਵਾਈਆਂ ਨੇ, ਉਹੀ ਇਹਨੂੰ ਸੂਬਾ ਸਰਕਾਰ ਨੂੰ ਲੈ ਮਾਰਨਗੀਆਂ।